ਹਾਂਜੀ ਦੋਸਤੋ, ਅੱਜ ਤੁਹਾਨੂੰ ਸੈਰ ਕਰਾਉਂਦੇ ਹਾਂ ਲੁਧਿਆਣੇ ਦੇ ਚੌੜੇ ਬਾਜ਼ਾਰ ਦੀ। ਲੁਧਿਆਣੇ ਦੀ ਇੱਕੋ ਇੱਕ ਨਿਸ਼ਾਨੀ clock tower, ਘੰਟਾ ਘਰ। ਸਾਨੂੰ ਇੰਨੇ ਸਾਲ ਹੋ ਗਏ ਲੁਧਿਆਣੇ ਰਹਿੰਦਿਆਂ ਨੂੰ, ਸਾਨੂੰ ਨਹੀਂ ਪਤਾ ਇਹ ਕਿਉਂ ਬਣਾਇਆ ਗਿਆ ਅਤੇ ਕਦੋਂ ਬਣਾਇਆ ਗਿਆ। ਇਸ ਬਾਰੇ ਗੱਲ ਕਰਦੇ ਹਾਂ। ਅਕਤੂਬਰ ਉੱਨੀ ਨੂੰ ਉੱਨੀ ਸੌ ਛੇ ਦੇ ਵਿੱਚ ਜਿਹੜੇ ਪੰਜਾਬ ਦੇ ਲੈਫਟੀਨੈਂਟ ਗਵਰਨਰ ਸੀਗੇ, ਉਹ ਸੀ ਸਰ ਚਾਰਲਸ ਮੌਂਟਗੋਮਰੀ, ਅਤੇ ਉਸ ਵਕਤ ਜਿਹੜੇ ਇੱਥੇ ਦੇ ਡਿਪਟੀ ਕਮਿਸ਼ਨਰ ਸੀਗੇ ਲੁਧਿਆਣੇ ਦੇ, ਉਹਨਾਂ ਦਾ ਨਾਂ ਸੀਗਾ ਦੀਵਾਨ tekchand ਜੀ। ਅਤੇ ਇਹ ਜਿਹੜਾ ਵਿਕਟੋਰੀਆ, ਇਹਦਾ ਪੂਰਾ ਨਾਮ ਆ ਵਿਕਟੋਰੀਆ ਮੈਮੋਰੀਅਲ clock tower. ਇਹ ਜਿਹੜੀ ਰਾਣੀ ਵਿਕਟੋਰੀਆ ਸੀ ਜਾਂ queen victoria ਸੀ, ਉਹਦੇ ਪੱਚੀ ਸਾਲ ਜਿਹੜੇ ਹੋ ਗਏ ਸੀ ਰਾਜ ਕਰਦਿਆਂ ਨੂੰ, ਅਤੇ ਉਸ ਖੁਸ਼ੀ ਦੇ ਵਿੱਚ ਇਹ ਟਾਵਰ ਦੀ ਉਸਾਰੀ ਕੀਤੀ ਗਈ। ਹੁਣ ਆਪਾਂ ਚੱਲਦੇ ਹਾਂ ਚੌੜੇ ਬਾਜ਼ਾਰ ਦੇ ਵਿੱਚ, ਜਿੱਥੇ ਦੁਕਾਨਦਾਰ ਬਾਹਰ ਖੜ੍ਹੇ ਆ, ਗਾਹਕਾਂ ਨੂੰ ਉਡੀਕਦੇ ਆ, ਪਰ ਇੱਥੇ ਪੰਜਾਬੀ ਗਾਹਕ ਬਹੁਤ ਘੱਟ ਨੇ। ਕੋਈ ਕੋਈ ਦਿਸਦਾ ਕਿ ਕੋਈ ਪੰਜਾਬੀ ਗਾਹਕ ਇੱਥੇ ਫਿਰਦਾ ਹੋਵੇ, ਨਹੀਂ ਤਾਂ ਜ਼ਿਆਦਾਤਰ ਇਸ ਬਾਜ਼ਾਰ ਦੇ ਵਿੱਚ ਸੰਡੇ ਨੂੰ, ਇਹ ਫੁਟੇਜ ਜਿਹੜੀ ਹੈਗੀ ਆ ਸੰਡੇ ਦੀ ਆ, ਅਤੇ ਸੰਡੇ ਨੂੰ ਇਸ ਬਾਜ਼ਾਰ ਦੇ ਵਿੱਚ ਲੋਕ ਹੈਗੇ ਆ, ਬਹੁਤ ਘੱਟ ਹੈਗੇ ਆ। ਸ਼ਾਮ ਦਾ ਟਾਈਮ ਹੈਗਾ, ਪਰ ਗਾਹਕ ਨਹੀਂ ਹੈਗੇ, ਦੁਕਾਨਦਾਰ ਵਿਹਲੇ ਬੈਠੇ ਆ। ਜਾਣੀ ਕਿ ਗੱਲ ਇਹ ਆ ਕਿ ਚੌੜਾ ਬਾਜ਼ਾਰ ਪੰਜਾਬੀਆਂ ਨੂੰ ਉਡੀਕਦਾ। ਥਾਂ ਥਾਂ 'ਤੇ ਬਾਜ਼ਾਰ ਬਣ ਗਏ, ਥਾਂ ਥਾਂ ਤੋਂ ਹਰੇਕ ਚੀਜ਼ ਮਿਲਣ ਲੱਗ ਗਈ। ਲੋਕ ਇੰਨੀ ਦੂਰ ਆਉਣਾ ਕਸ਼ਟ ਸਮਝਦੇ ਆ ਅਤੇ ਇੱਥੇ ਭੀੜ ਭੜੱਕੇ ਤੋਂ ਡਰਦੇ ਇੱਥੇ ਆਉਂਦੇ ਵੀ ਨਹੀਂ। ਅਤੇ ਪਰ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਤੁਹਾਡਾ ਆਪਣਾ ਬਾਜ਼ਾਰ। ਗੱਲ ਕਰਦੇ ਹਾਂ ਸੱਤਰ ਅੱਸੀ ਸੰਨ ਦੇ ਨੇੜ ਤੇੜ ਦੀ। ਇਹ ਜਿਹੜਾ clock tower ਆ, ਇਹ ਘੰਟਾ ਘਰ ਆ, ਬਾਰਾਂ ਕਿਲੋਮੀਟਰ ਜਾਣੀ ਕਿ ਬਾਰਾਂ ਕੋਹ ਦੀ ਦੂਰੀ ਤੋਂ ਦਿਸ ਜਾਂਦਾ ਸੀ, ਕਿਉਂਕਿ ਉਸ ਵਕਤ ਉੱਚੀਆਂ ਬਿਲਡਿੰਗਾਂ ਨਹੀਂ ਸੀ। ਇਹੀ ਇੱਕ ਬਿਲਡਿੰਗ ਹੁੰਦੀ ਸੀ ਜਿਹਦੀ ਉੱਚੀ ਸੀ। ਮੌਸਮ ਸਾਫ਼ ਆ ਤਾਂ ਇਹ ਮੁੱਲਾਂਪੁਰ ਤੋਂ ਵੀ ਦਿਸ ਜਾਂਦਾ ਹੁੰਦਾ ਸੀ। ਪੁਰਾਣੇ ਵੇਲੇ ਜਦੋਂ ਕੈਸਟਾਂ ਨਹੀਂ ਹੁੰਦੀਆਂ ਸੀ, ਸੀਡੀਆਂ ਨਹੀਂ ਹੁੰਦੀਆਂ ਸੀ, ਉਸ ਵਕਤ ਤਵੇ ਚੱਲਦੇ ਹੁੰਦੇ ਸੀ ਰਿਕਾਰਡ ਦੇ।
ਗੀਤਾਂ ਦੇ। ਉਸ ਵਕਤ ਗਾਉਣ ਵਾਲੇ ਵੀ ਘੱਟ ਸੀ ਅਤੇ ਤਵਿਆਂ ਦੇ ਜਿਹੜੇ ਸਿੰਗਰ ਸੀ ਉਹ ਵੀ ਘੱਟ ਸੀ, ਅਤੇ ਇੱਕੋ ਗਾਣੇ ਨੂੰ ਵਾਰ-ਵਾਰ ਹਜ਼ਾਰਾਂ ਵਾਰ ਲੋਕ ਸੁਣਦੇ ਹੁੰਦੇ ਸੀ। ਅਤੇ ਪਿੰਡਾਂ ਦੇ ਜਿਹੜੇ ਸ਼ੌਕੀਨ ਸੀ ਉਹਨਾਂ ਨੇ ਚਾਦਰੇ ਵਗੈਰਾ ਲਾਉਣੇ, ਕੱਪੜੇ ਪਾਉਣੇ ਅਤੇ ਫਿਰ ਇੱਥੇ ਆਉਣਾ, ਅਤੇ ਇੱਥੇ ਆ ਕੇ ਇਸੇ ਬਾਜ਼ਾਰ ਦੇ ਵਿੱਚ ਅਹੂਜਾ ਦੀ ਦੁਕਾਨ ਹੁੰਦੀ ਸੀ, ਜਿਹੜਾ ਅੱਜ ਕੱਲ੍ਹ ਬ੍ਰੈਂਡ ਬਣ ਗਿਆ। ਅਹੂਜਾ ਦੀ ਦੁਕਾਨ ਤੋਂ ਆ ਕੇ ਉਹਨਾਂ ਨੇ ਤਵੇ ਖਰੀਦਣੇ। ਅਤੇ ਇਸ ਤਰ੍ਹਾਂ ਜ਼ਿੰਦਗੀ ਸੀ ਕਿ ਚੌੜੇ ਬਾਜ਼ਾਰ ਵੀ ਘਰ ਦੇ ਡਰਦੇ ਭੇਜਦੇ ਹੁੰਦੇ ਸੀ ਕਿ ਕਿਤੇ ਬੰਦਾ ਸਾਡਾ ਗੁਆਚ ਨਾ ਜਾਵੇ, ਅਤੇ ਤਿੰਨ ਚਾਰ ਜਾਣੇ ਇਕੱਠੇ ਹੋ ਕੇ ਆਉਂਦੇ ਹੁੰਦੇ ਸੀ। ਅੱਜ ਕੱਲ੍ਹ ਦੁਨੀਆ ਬਦਲ ਗਈ ਆ, ਅਤੇ ਫਿਰ ਵੀ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਿੰਨੇ ਸੋਹਣੇ ਪ੍ਰੋਡਕਟ ਆ ਇੱਥੇ। ਅਤੇ ਆਮ ਮਾਰਕੀਟ ਨਾਲੋਂ ਇਹਨਾਂ ਦਾ ਰੇਟ ਵੀ ਅੱਧੋ ਅੱਧ ਦਾ ਫਰਕ ਹੋਊਗਾ। ਜਿਵੇਂ ਆਹ ਕੋਟ ਪੈਂਟ ਆ, ਕਿਤੋਂ ਮੰਨ ਲਓ ਚਾਰ ਹਜ਼ਾਰ ਦਾ ਮਿਲਦਾ ਤਾਂ ਇੱਥੇ ਦੋ ਦਾ ਹੀ ਮਿਲੂਗਾ, ਜੇ ਬਾਹਰੋਂ ਛੇ ਦਾ ਮਿਲਦਾ ਤਾਂ ਇੱਥੋਂ ਤਿੰਨ ਦਾ ਹੀ ਮਿਲੂਗਾ। ਅਤੇ ਇਸੇ ਤਰੀਕੇ ਬਹੁਤ ਸੋਹਣੇ ਸੋਹਣੇ ਸੂਟ ਆ, ਪਰ ਇੱਥੇ ਗਾਹਕ ਨਾ ਹੋਣ ਕਰਕੇ ਅਤੇ ਪੰਜਾਬੀ ਜਿਹੜੇ ਪੁਰਾਣੇ ਇੱਥੇ ਕਹਿੰਦੇ ਹੁੰਦੇ ਸੀ ਵੀ ਜੇ ਚੌੜੇ ਬਾਜ਼ਾਰ ਦੁਕਾਨ ਆ ਤਾਂ ਬੰਦਾ ਬਹੁਤ ਅਮੀਰ ਆ। ਅੱਜ ਦੇ ਦਿਨਾਂ ਦੇ ਵਿੱਚ ਉਹੀ ਅਮੀਰ ਬੰਦੇ ਆ ਪੰਜਾਬੀਆਂ ਨੂੰ ਉਡੀਕਦੇ ਆ। ਮੇਰੀ ਪੰਜਾਬੀਆਂ ਮੂਹਰੇ ਗੁਜ਼ਾਰਿਸ਼ ਆ ਕਿ ਚੌੜੇ ਬਾਜ਼ਾਰ ਗੇੜਾ ਲਾਉਂਦੇ ਰਿਹਾ ਕਰੋ। ਇਹ ਪ੍ਰਕਾਸ਼ ਸਵੀਟਸ ਦੇ ਆਪਾਂ ਆ ਗਏ ਹਾਂ। ਇਹ ਸੰਨ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਦੁਕਾਨ ਖੁੱਲ੍ਹੀ ਸੀ। ਸਿੱਧਾ ਜਿਹਾ ਹਿਸਾਬ ਆ ਕਿ ਸੰਤਾਲੀ 'ਚ ਸਾਡਾ ਦੇਸ਼ ਆਜ਼ਾਦ ਹੋਇਆ ਸੀ ਅਤੇ ਸੰਨ ਉੱਨੀ ਸੌ ਅਠਤਾਲੀ ਦੇ ਵਿੱਚ ਇਹ ਦੁਕਾਨ ਖੁੱਲ੍ਹ ਗਈ ਸੀ। ਇਹ ਬਾਊ ਜੀ ਬੈਠੇ ਆ, ਇਹਨਾਂ ਦਾ ਨਾਮ ਨਰੇਸ਼ ਜੀ ਆ, ਨਰੇਸ਼ ਘਈ ਜੀ। ਇਹਨਾਂ ਦੀ ਇਜਾਜ਼ਤ ਦੇ ਨਾਲ ਆਪਾਂ ਪ੍ਰਕਾਸ਼ ਹੋਟਲ ਦੇ ਅੰਦਰ ਘੁੰਮ ਕੇ ਆਉਂਦੇ ਹਾਂ, ਕਿਉਂਕਿ ਜਦੋਂ ਬਹੁਤ ਪੁਰਾਣਾ ਸਮਾਂ ਸੀ ਨਾ, ਕਹਿੰਦੇ ਹੁੰਦੇ ਸੀ ਵੀ ਜਿਹਨੇ ਇੱਥੇ ਦੇ ਛੋਲੇ ਸਮੋਸੇ ਨਹੀਂ ਖਾਧੇ ਜਾਂ ਛੋਲੇ ਚਟਣੀ ਨਹੀਂ ਖਾਧੀ ਅਤੇ ਜਾਂ ਲੱਸੀ ਨਹੀਂ ਪੀਤੀ ਇੱਥੇ ਦੀ, ਵੀ ਉਹ ਬੰਦਾ ਕਾਹਦਾ। ਇਸ ਕਰਕੇ ਇਹ ਦੁਕਾਨ ਬਹੁਤ ਜ਼ਿਆਦਾ ਮਸ਼ਹੂਰ ਸੀ, ਅੱਜ ਵੀ ਮਸ਼ਹੂਰ ਆ, ਪਰ ਅੱਜ ਕੱਲ੍ਹ ਰੁਝੇਵਿਆਂ ਦੇ ਕਰਕੇ ਪੰਜਾਬੀ ਬੰਦੇ, ਪਿੰਡਾਂ ਦੇ ਬੰਦੇ ਘੱਟ ਆਉਣ ਕਰਕੇ ਇਹ ਵੀ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਉਡੀਕਦੇ ਆ। ਅਤੇ ਦੂਜੀ ਗੱਲ, ਜਿਹੜਾ clock tower ਆ, clock tower ਦੀ ਜਿਹੜੀ ਜਿੰਨੀ ਵੀ ਬਿਜਲੀ ਦੀ ਉੱਥੇ ਲਾਈਟਿੰਗ ਆ, ਕਿਉਂਕਿ ਰਾਤ ਨੂੰ ਜੇ ਤੁਸੀਂ ਘੰਟਾ ਘਰ ਦੇਖਦੇ ਹੋ ਤਾਂ ਬੜਾ ਸੋਹਣਾ ਚਮਕਦਾ ਵਾ, ਅਤੇ ਉਹਦੀ ਜਿਹੜੀ ਸੇਵਾ ਨਿਭਾ ਰਹੇ ਆ ਬਜਾਜ ਬਿਜਲੀ ਵਾਲੇ ਨਿਭਾ ਰਹੇ ਆ। ਜੇ ਕੋਈ ਉਹ ਨਵਾਂ ਪ੍ਰੋਡਕਟ ਕੱਢਦੇ ਆ ਤਾਂ ਉਹਦੇ 'ਤੇ ਲਾ ਕੇ ਟੈਸਟ ਵੀ ਕਰਦੇ ਆ ਕਿ ਹੋਰ ਜ਼ਿਆਦਾ ਸੋਹਣਾ ਦਿਸੇ clock tower.
ਇਸ ਆਪਾਂ ਪ੍ਰਕਾਸ਼ ਦੇ ਗਏ, ਇਹਨਾਂ ਨੇ ਆਦਰ ਮਾਣ ਬਹੁਤ ਦਿੱਤਾ ਅਤੇ ਇਹਨਾਂ ਨੇ ਸਕੰਜਵੀ ਵੀ ਪਿਆਈ ਅਤੇ ਮੈਂ ਬਥੇਰਾ ਜ਼ੋਰ ਲਾਇਆ ਕਿ ਮੈਨੂੰ ਮੇਰੇ ਤੋਂ ਪੈਸੇ ਲੈ ਲਓ, ਮੈਨੂੰ ਕੋਕ ਦੇ ਦਿਓ। ਉਹ ਕਹਿੰਦੇ ਨਹੀਂ, ਅਸੀਂ ਤੁਹਾਨੂੰ ਸਕੰਜਵੀ ਪਿਆਉਣੀ ਆ, ਉਹਦਾ ਪੈਸਾ ਵੀ ਕੋਈ ਨਹੀਂ ਲੈਣਾ। ਅਤੇ ਇਸ ਬਾਊ ਜੀ ਨੇ, ਨਰੇਸ਼ ਜੀ ਨੇ, ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ, ਨਹੀਂ ਤਾਂ ਲੋਕ ਪਾਣੀ ਵੀ ਨਹੀਂ ਪੁੱਛਦੇ, ਇਹਨਾਂ ਨੇ ਸਕੰਜਵੀ ਪਿਆ ਕੇ ਮੈਨੂੰ ਤੋਰਿਆ। ਤੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਪ੍ਰਕਾਸ਼ ਹੋਟਲ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰੇ। ਅਤੇ ਸਰ ਬੈਠੇ ਆ ਅਤੇ ਇਹ ਆ ਗਈ ਸਾਡੀ ਸਕੰਜਵੀ। ਅਤੇ ਜੇ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਇਹ ਇੱਥੇ ਲੱਸੀ ਬਣਦੀ ਆ ਅਤੇ ਮੈਂਗੋ ਸ਼ੇਕ ਬਣਦਾ। ਅਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੌਸਲਾ ਬਣੇ।